ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ Matri ਬਣਾਉਣ ਲੱਗੇ ਹਾਂ। ਮੈਦੇ ਨੂੰ ਛਾਣ ਲਿਆ, ਦੋ ਕੱਪ ਮੈਦਾ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਛਾਣ ਲਿਓ। ਇਹਦੇ ਵਿੱਚ ਅਸੀਂ ਜੀਰਾ ਥੋੜ੍ਹਾ ਜਿਹਾ ਪਾ ਲਾਂਗੇ। ਅਜਵਾਇਣ ਤਾਂ ਮੈਂ ਪਾਉਂਦੀ ਪਾਉਂਦੀ ਹਾਂ, ਇੱਕ ਚਮਚ ਤੁਸੀਂ ਪਾ ਲਿਓ ਅਜਵਾਇਣ ਦਾ। ਕਾਲੀ ਮਿਰਚ ਦਰਦਰੀ ਪੀਸੀ ਹੋਈ ਆ, ਅੱਧਾ ਚਮਚ ਆ ਜੀ ਪੀਸੀ ਹੋਈ ਇਹਦਾ ਕਾਲੀ ਮਿਰਚ ਦਾ। ਅਤੇ ਹੁਣ ਨਮਕ ਪਾ ਦਾਂਗੇ, ਇੱਕ ਚਮਚ ਨਮਕ। ਕਸਤੂਰੀ ਮੇਥੀ ਥੋੜ੍ਹੀ ਜਿਹੀ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਿਓ ਤੁਸੀਂ। ਹੁਣ ਤੇਲ ਗਰਮ ਹੋ ਗਿਆ ਹੈ ਜੀ, ਮੋਣ ਪਾ ਦਿੱਤਾ ਹੈ ਜੀ ਅੱਧੀ ਕੌਲੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਦੇਖੋ ਜੀ, ਚੰਗੀ ਤਰ੍ਹਾਂ ਮੋਣ ਨੂੰ ਆਟੇ ਨਾਲ ਮਿਕਸ ਕਰ ਲਿਆ ਸੀ। ਇਸ ਤਰ੍ਹਾਂ ਹੋਣਾ ਚਾਹੀਦਾ। ਹੁਣ ਅਸੀਂ ਪਾਣੀ ਪਾ ਕੇ ਇਹਨੂੰ ਆਟਾ ਗੁੰਨ ਲੈਂਦੇ ਹਾਂ। ਆਟਾ ਸਾਜਾ ਸਾਡਾ ਗੁੱਝ ਗਿਆ ਹੈ ਅਤੇ ਇਹਨੂੰ ਅਸੀਂ ਘੰਟੇ ਡੇਢ ਘੰਟੇ ਲਈ ਰੈਸਟ 'ਤੇ ਛੱਡ ਦਿੰਦੇ ਹਾਂ। ਫਿਰ ਅਸੀਂ Matri ਬਣਾਵਾਂਗੇ। ਦੇਖੋ, ਸਾਡਾ ਆਟਾ ਇੱਕਦਮ ਸੈੱਟ ਹੋ ਗਿਆ ਹੈ। ਹੁਣ ਅਸੀਂ Matri ਲਈ ਆਟਾ ਵੇਲ ਲੈਂਦੇ ਹਾਂ। ਤੇਲ ਦਾ ਛਿੜਕਾਅ ਥੱਲੇ ਕਰ ਲਾਂਗੇ ਚੰਗੀ ਤਰ੍ਹਾਂ ਕਿ ਚਿਪਕੇ ਨਾ ਸਾਡੀ Matri, ਅਤੇ ਇਹਨੂੰ ਵੇਲ ਲੈਂਦੇ ਹਾਂ। ਪਤਲਾ ਪਤਲਾ ਵੇਲਣਾ ਹੈ ਜੀ। ਆਹ ਦੇਖੋ, ਵੇਲ ਲਈ ਹੈ ਜੀ। ਹੁਣ ਅਸੀਂ ਕਟਿੰਗ ਕਰ ਲੈਂਦੇ ਹਾਂ ਪਤਲੀ ਪਤਲੀ। ਆਹ ਦੇਖੋ, ਇਸ ਸ਼ੇਪ 'ਚ ਕੱਟ ਲਈਓ। ਮਸਾਲੇਦਾਰ ਇਹ Matri ਬਣ ਜਾਣੀ ਹੈ ਸਾਡੀ। ਫਿਰ ਅਸੀਂ ਤੇਲ ਗਰਮ ਕਰ ਲੈਂਦੇ ਹਾਂ, ਫਿਰ ਫਰਾਈ ਕਰ ਲੈਂਦੇ ਹਾਂ। ਤੇਲ ਗਰਮ ਹੋ ਗਿਆ, ਹੁਣ ਅਸੀਂ ਆਪਣੀ Matri ਪਾ ਲੈਂਦੇ ਹਾਂ।
ਲਓ ਜੀ, ਸਾਡੀ Matri ਬਣ ਕੇ ਤਿਆਰ ਹੈ। ਦੇਖੋ, ਇੱਕਦਮ ਵਧੀਆ ਕਲਰ ਆ ਗਿਆ ਆ। ਹੁਣ ਕੱਢ ਲਓ ਇਹਨੂੰ। ਲਓ ਜੀ, ਸਾਡੀ Matri ਬਣ ਕੇ ਤਿਆਰ ਆ। ਦੇਖੋ ਕਿੰਨੀ ਕਰੰਚੀ ਬਣੀ ਆ। ਹਜੇ ਗਰਮ ਆ, ਪਰ ਬਹੁਤ ਵਧੀਆ ਬਣੀ ਆ। ਬਾਜ਼ਾਰ ਵਾਂਗੂ Matri ਸਾਡੀ ਬਣੀ ਆ। ਤੁਸੀਂ ਵੀ ਘਰ ਵਿੱਚ ਈਜ਼ਲੀ ਬਣਾ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।